ਸੋ ਦੋਸਤੋ, ਗੁਰਦੁਆਰਾ ਸਾਹਿਬ ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿੱਥੇ ਕਿ ਵੱਖ-ਵੱਖ ਵਿਭਾਗਾਂ ਦੇ ਸਹਿਯੋਗ ਨਾਲ ਤੁਹਾਨੂੰ ਦਿਖਾਉਂਦੇ ਆ ਕਿ ਬਹੁਤ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ, ਉਸ ਮਾਲਕ ਦੀ ਕਿਰਪਾ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਜਿਹੜੇ ਜਿਵੇਂ ਕਿ ਲਾਅ ਡਿਪਾਰਟਮੈਂਟ ਆ ਜਾਂ ਹਨਾ, ਜਿਹੜੇ ਵੀ ਡਿਪਾਰਟਮੈਂਟ ਨੇ, ਉਹ ਆਪਣੀਆਂ ਨਿੱਤ ਕਮਾਈਆਂ ਵਿੱਚੋਂ ਗੁਰਦੁਆਰਾ ਸਾਹਿਬ ਵਿਖੇ ਆ ਤੁਸੀਂ ਦੇਖ ਰਹੇ ਹੋ ਸੇਵਾ ਚੱਲ ਰਹੀ ਆ ਤੇ ਆਪਣੀਆਂ ਨਿੱਤ ਕਮਾਈਆਂ ਵਿੱਚੋਂ ਯੂਨੀਵਰਸਿਟੀ ਦੇ ਵਿੱਚ ਜਿਹੜਾ ਕਿ ਲੰਗਰ ਲਗਾਇਆ ਜਾਂਦਾ ਆ ਵੱਖ-ਵੱਖ ਵਿਭਾਗਾਂ ਦੇ ਸਹਿਯੋਗ ਨਾਲ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾ ਕੇ ਨਾ ਤੇ ਭੋਗ ਪਾਏ ਜਾਂਦੇ ਨੇ। ਸੋ ਜਿਹੜੇ ਵੀ ਵਿਦਿਆਰਥੀ ਨੇ ਦੂਰੋਂ ਨੇੜੇ ਆਉਂਦੇ ਨੇ, ਤੁਸੀਂ ਦੇਖ ਰਹੇ ਹੋ ਬਹੁਤ ਸਾਰਾ ਇਕੱਠ ਹੋਇਆ ਪਿਆ। ਇੱਧਰ ਸਾਡੇ ਬਾਈ ਜੀ ਅਮਨਦੀਪ ਜੀ ਆਏ ਹੋਏ ਨੇ। ਇੱਧਰ ਦੇਖੋ ਦੋਸਤੋ, ਤੇ ਬੜੀ ਸ਼ਰਧਾ ਤੇ ਭਾਵਨਾ ਨਾਲ ਆ ਜਿਹੜਾ ਕਿ ਲੰਗਰ ਲਗਾਇਆ ਗਿਆ ਤੇ ਬੜੀ ਦੂਰੋਂ ਦੂਰੋਂ ਜਿਹੜੇ ਸਟੂਡੈਂਟ ਨੇ ਹਨਾ, ਆਪਾਂ ਕਹਿ ਸਕਦੇ ਹਾਂ, ਤੇ ਜਿਵੇਂ ਕਿ ਹੋਸਟਲ ਵਾਲੇ ਜਿਹੜੇ ਹਨਾ ਰੋਜ਼ ਆਉਂਦੇ ਜਾਂਦੇ ਨੇ, ਪਰ ਉਹਨਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ। ਦੇਖੋ, ਬਹੁਤ ਸੋਹਣੀ ਸੇਵਾ ਜਿਹੜੀ ਬਾਈਆਂ ਵੱਲੋਂ ਲਗਾਈ ਗਈ ਆ, ਪਾਣੀ ਦੀ ਸੇਵਾ ਤੇ ਇੱਧਰ ਲੰਗਰ ਦੀ ਸੇਵਾ ਤੇ ਮੇਰਾ ਇੱਧਰ ਕਹਿ ਸਕਦਾ ਲੱਸੀ ਦੀ ਸੇਵਾ ਚੱਲ ਰਹੀ ਹੈ ਜੀ। ਸੋ ਮਾਲਕ ਦੇ ਰੰਗ ਨੇ ਜੀ। ਇਹ ਯੂਨੀਵਰਸਿਟੀ ਪਟਿਆਲਾ ਜੀ ਸਾਡੀ, ਜਿੱਥੇ ਕਿ ਲੰਗਰ ਹਾਲ ਦੇ ਵਿੱਚ ਤੁਸੀਂ ਦੇਖ ਰਹੇ ਹੋ ਬਹੁਤ ਸਾਰਾ ਇਕੱਠ ਆ। ਇੱਧਰ ਦੇਖੋ, ਲਾਈਨਾਂ ਦੇ ਵਿੱਚ ਲਾ ਕੇ ਲੰਗਰ ਛਕਾਇਆ ਜਾਂਦਾ ਤੇ ਬੜਾ ਆਨੰਦ ਆ ਰਿਹਾ ਜੀ ਦੋਸਤੋ। ਸੋ ਮਾਲਕ ਇਸੇ ਤਰ੍ਹਾਂ ਹਮੇਸ਼ਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਸੋ ਦੇਖੋ, ਬੜੀ ਦੂਰ ਦੂਰ ਤੱਕ ਜਿਹੜਾ ਲੰਗਰ ਆ, ਉਹ ਤੁਸੀਂ ਦੇਖ ਰਹੇ ਹੋ ਦੋਸਤੋ, ਲਾਈਨਾਂ ਲੱਗੀਆਂ ਹੋਈਆਂ ਨੇ ਲੰਗਰ ਛਕਣ ਦੇ ਲਈ। ਉੱਧਰ ਟੈਂਟ ਲਗਾਇਆ ਹੋਇਆ। ਸੋ ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ ਤੇ ਬੜਾ ਪਿਆਰ ਤੇ ਬੜਾ ਸਤਿਕਾਰ, ਬੜੀਆਂ ਦੁਆਵਾਂ ਗੁਰੂ ਘਰ ਦੀਆਂ। ਇੱਧਰ ਦੇਖ ਰਹੇ ਹੋ ਤੁਸੀਂ ਦੋਸਤੋ। ਲਓ ਜੀ, ਇੱਧਰ ਤੁਹਾਨੂੰ ਦਿਖਾਉਂਦੇ ਆ। ਦੇਖੋ ਲੰਗਰ, ਕਹਿੰਦੇ ਲੰਗਰ ਸੰਗਤ ਹਨਾ। ਆਹ ਦੇਖੋ ਦੋਸਤੋ, ਲਾਈਨਾਂ ਨੇ ਜੀ ਲੱਗੀਆਂ ਹੋਈਆਂ ਗੁਰਦੁਆਰਾ ਸਾਹਿਬ ਵਿਖੇ। ਤੇ ਇੱਧਰ ਆ ਜਿਹੜਾ ਟੈਂਟ ਆ, ਬੜੀ ਸ਼ਰਧਾ ਤੇ ਭਾਵਨਾ ਨਾਲ ਆ ਜਿਹੜਾ ਗੁਰੂ ਘਰ ਵਿਖੇ ਲੰਗਰ ਲਗਾਇਆ ਗਿਆ ਆ। ਤੁਸੀਂ ਦੇਖ ਰਹੇ ਹੋ, ਬਹੁਤ ਹੀ ਨਿਮਰਤਾ ਤੇ ਸ਼ਰਧਾ ਨਾਲ ਜਿਹੜਾ ਸਟੂਡੈਂਟ ਨੇ ਉਹ ਛਕ ਰਹੇ ਨੇ। ਸੋ ਆਓ ਆਪਾਂ ਰਲ ਮਿਲ ਕੇ ਉਸ ਵਾਹਿਗੁਰੂ, ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ, ਸੱਚੇ ਪਾਤਸ਼ਾਹ ਦੀ ਨਾਲ ਹਨਾ, ਆਨੰਦ ਮਾਣੀਏ ਤੇ ਜਿਹੜਾ ਸਾਡੇ 10 ਗੁਰੂ ਸਾਹਿਬਾਨਾਂ ਦੀ ਕਿਰਪਾ ਸਦਕਾ ਜਿਹੜਾ ਲੰਗਰ ਆ ਉਹ ਛਕ ਸਕੀਏ। ਸੋ ਇੱਧਰ ਦੇਖੋ, ਬੜੀ ਸ਼ਰਧਾ ਤੇ ਭਾਵਨਾ ਨਾਲ ਆ ਜਿਹੜਾ ਲੰਗਰ ਛਕ ਰਹੇ ਨੇ। ਦੇਖ ਰਹੇ ਹੋ ਦੋਸਤੋ ਤੁਸੀਂ, ਇੱਧਰ ਬੜਾ ਆਨੰਦ ਆ ਰਿਹਾ ਬੜਾ ਹਨਾ। ਸੋ ਇਹ ਯੂਨੀਵਰਸਿਟੀ ਪਟਿਆਲਾ ਜੀ, ਉਹ ਤੁਸੀਂ ਦੇਖੋ ਬਹੁਤ ਦੂਰ ਦੂਰ ਤੱਕ ਜਿਹੜਾ ਲੰਗਰ ਆ ਜੀ ਤੇ ਬੜੀ ਸ਼ਰਧਾ ਤੇ ਭਾਵਨਾ ਨਾਲ ਆ। ਤੇ ਇੱਧਰ ਵੀ ਸਟੂਡੈਂਟ ਹਜੇ ਆ ਰਹੇ ਨੇ। ਸਾਡੀ ਯੂਨੀਵਰਸਿਟੀ ਦੇ ਵਿੱਚ ਮੈਨੂੰ ਲੱਗਦਾ ਵੀ ਘੱਟੋ ਘੱਟ 25-26 ਹਜ਼ਾਰ ਸਟੂਡੈਂਟ ਆ ਜਿਹੜਾ ਪੜ੍ਹਦਾ। ਉਹਨਾਂ ਲਈ ਜਿਹੜਾ ਉਪਰਾਲਾ ਵੱਖ-ਵੱਖ ਵਿਭਾਗਾਂ ਦੇ ਸਹਿਯੋਗ ਨਾਲ ਜਿਹੜਾ ਤੁਸੀਂ ਦੇਖ ਰਹੇ ਹੋ। ਤੇ ਇਹ ਉਹ ਸਟੂਡੈਂਟ ਨੇ ਜਿਹੜੇ ਪੜ੍ਹ ਲਿਖ ਕੇ ਹਨਾ ਕੁਛ ਬਣਨਾ ਚਾਹੁੰਦੇ ਨੇ ਤੇ ਗੁਰਦੁਆਰਾ ਸਾਹਿਬ ਵਿਖੇ ਜਿਹੜੇ ਲੰਗਰ ਨੇ ਉਹ ਹਫ਼ਤੇ ਬਾਅਦ, 10 ਦਿਨਾਂ ਬਾਅਦ, ਹਰ ਇੱਕ ਆਪਦਾ ਆਪਦਾ ਡਿਪਾਰਟਮੈਂਟ ਆ, ਕੋਈ ਨਾ ਕੋਈ ਡਿਪਾਰਟਮੈਂਟ ਵੱਲੋਂ ਉਪਰਾਲਾ ਹੁੰਦਾ ਰਹਿੰਦਾ। ਸੋ ਆਓ ਰਲ ਮਿਲ ਕੇ ਆਪਾਂ ਇਸ ਸਮਾਜ ਨੂੰ ਚੰਗੀ ਸੇਧ ਦੇ ਸਕੀਏ। ਸੋ ਵਾਹਿਗੁਰੂ ਜੀ ਕਾ ਖਾਲਸਾ ਦੋਸਤੋ, ਵਾਹਿਗੁਰੂ ਜੀ ਕੀ ਫਤਿਹ।